ਤੁਸੀਂ ਵੇਖ ਰਹੇ ਹੋ Punjab Reporter ਤੇ ਮੈਂ ਤੁਹਾਡੇ ਨਾਲ ਮਨਜੀਤ ਸਹਿਗਲ। ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਵਿੱਚ ਫੈਲ ਰਹੇ ਅਡਲਟਰੇਸ਼ਨ ਯਾਨੀ ਮਿਲਾਵਟ ਦੇ ਜ਼ਹਿਰ ਨੂੰ ਲੈ ਕੇ। ਤੁਸੀਂ ਦੁੱਧ ਲੈ ਲਓ, ਘਿਓ ਲੈ ਲਓ, ਪਨੀਰ ਲੈ ਲਓ ਜਾਂ ਫਿਰ ਮਸਾਲੇ ਲੈ ਲਓ, ਉਹਨਾਂ ਦੇ ਵਿੱਚ ਬਹੁਤ ਸਾਰੀ ਮਿਲਾਵਟ ਦੇਖਣੇ ਦੇ ਵਿੱਚ ਆ ਰਹੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਇੱਕ ਪੰਜਾਬ ਸਰਕਾਰ ਦੀ ਰਿਪੋਰਟ ਕਹਿ ਰਹੀ ਹੈ। ਦੁੱਧ ਜਿਹਦੇ ਵਿੱਚ ਪਹਿਲਾਂ ਹੀ ਦੁੱਧ ਕੱਢਣ ਦੇ ਲਈ ਇਸਤੇਮਾਲ ਕੀਤੇ ਜਾ ਰਹੇ ਇੰਜੈਕਸ਼ਨ ਉਸ ਨੂੰ ਅਨਹੈਲਦੀ ਬਣਾਉਂਦੇ ਨੇ, ਤੇ ਹੁਣ ਪੰਜਾਬ ਸਰਕਾਰ ਨੇ ਜਿਹੜੀ ਕਈ ਥਾਵਾਂ ਤੇ ਸੈਂਪਲਿੰਗ ਕੀਤੀ ਹੈ, ਉਹਦੇ ਜਿਹੜੇ ਅੰਕੜੇ ਡਿਟੇਲ ਹੈ ਉਹ ਬਿਲਕੁਲ ਹੈਰਾਨ ਕਰਨੇ ਵਾਲੀ ਹੈ। ਪੰਜਾਬ ਸਰਕਾਰ ਨੇ ਘਿਓ ਦੇ ਦੋ ਸੌ ਬਾਈ ਸੈਂਪਲ ਕਲੈਕਟ ਕੀਤੇ ਤੇ ਉਹਦੇ ਵਿੱਚ ਵੀਹ ਸੈਂਪਲ ਜਿਹੜੇ ਸਬ ਸਟੈਂਡਰਡ ਪਾਏ ਗਏ ਜਾਂ ਫਿਰ ਅਠਾਈ ਜਿਹੜੇ ਸੈਂਪਲ ਸੀ ਉਹ ਬੇਹੱਦ ਖਤਰਨਾਕ ਸੀ, ਕਿਉਂਕਿ ਉਹ ਹਿਊਮਨ ਕੰਜ਼ੰਪਸ਼ਨ ਦੇ ਲਈ ਸੁਇਟੇਬਲ ਉਹ ਘਿਓ ਨਹੀਂ ਸੀ। ਜਿਹੜੇ ਖਤਰਨਾਕ ਸੈਂਪਲ ਹੈ, ਘਿਓ ਨੂੰ ਖਾਣ ਦੇ ਲਈ ਖਤਰਨਾਕ ਦੱਸ ਰਹੇ ਨੇ, ਉਹ ਜ਼ਿਆਦਾ ਨੇ, ਸਬ ਸਟੈਂਡਰਡ ਘੱਟ ਨੇ। ਘਿਓ ਤੋਂ ਬਾਅਦ ਤੁਸੀਂ ਆ ਜਾਓ ਪਨੀਰ ਦੀ ਗੱਲ ਕਰੋ। ਪਨੀਰ ਦੇ ਪੰਜ ਸੌ ਇਕੱਤੀ ਸੈਂਪਲ ਚੁੱਕੇ ਗਏ ਸੀ, ਉਹਦੇ ਵਿੱਚ ਇੱਕ ਸੌ ਛਿਆਨਵੇਂ ਸਬ ਸਟੈਂਡਰਡ ਪਾਏ ਗਏ ਤੇ ਉਣੰਜਾ ਉਣੰਜਾ ਅਨਸੇਫ ਸੀ। ਪਨੀਰ ਦੇ ਵਿੱਚ ਸਭ ਤੋਂ ਜ਼ਿਆਦਾ ਮਿਲਾਵਟ ਕੀਤੀ ਜਾ ਰਹੀ ਹੈ। ਉਸ ਦੇ ਇਲਾਵਾ ਤੁਸੀਂ ਹਲਦੀ ਦੀ ਗੱਲ ਲੈ ਲਓ, ਹਲਦੀ ਦੇ ਵਿੱਚ ਵੀ ਮਿਲਾਵਟ ਹੋ ਰਹੀ ਹੈ, ਮਸਾਲਿਆਂ ਦੇ ਵਿੱਚ ਮਿਲਾਵਟ ਹੋ ਰਹੀ ਹੈ। ਤੇ ਇਹ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਨੇ, ਤੁਸੀਂ ਜਾਂ ਕਹਿ ਲਓ ਜਿਹੜੇ ਵੈਜੀਟੇਰੀਅਨ ਲੋਕ ਨੇ ਉਹ ਤਾਂ ਪਨੀਰ, ਦੁੱਧ ਜਾਂ ਘਿਓ ਤੇ ਹੀ ਟਰਸਟ ਕਰਦੇ ਨੇ, ਉਹ ਕਿੱਥੇ ਜਾਣਗੇ? ਉਹ ਆਪਣੀ ਪ੍ਰੋਟੀਨ ਦੀ ਜਿਹੜੀ ਰਿਕੁਆਇਰਮੈਂਟ ਹੈ ਉਹ ਕੀ ਖਾ ਕੇ ਪੂਰੀ ਕਰਾਂਗੇ? ਜੇ ਪਨੀਰ ਅਨਸੇਫ ਹੈਗਾ, ਘਿਓ ਅਨਸੇਫ ਹੈਗਾ, ਦੁੱਧ ਅਨਸੇਫ ਹੈਗਾ, ਤਾਂ ਫਿਰ ਕੀ ਖਾਵਾਂਗੇ? ਉਹਨਾਂ ਦੀ ਜਿਹੜੀ ਹੈਲਥ ਹੈ ਉਹ ਤਾਂ ਡਿਟੀਰੀਓਰੇਟ ਹੋਏਗੀ, ਖਰਾਬ ਹੋਏਗੀ ਹੋਏਗੀ। ਦੂਜੀ ਜਿਹੜੀ ਗੱਲ ਹੈ ਉਹ ਇਹ ਕਿ ਪੰਜਾਬ ਰੰਗਲਾ ਪੰਜਾਬ ਮੰਨਿਆ ਜਾਂਦਾ ਸੀ ਤੇ ਹੁਣ ਤੁਸੀਂ ਦੇਖ ਲਓ ਕਿ ਮਿਲਾਵਟ ਦਾ ਜ਼ਹਿਰ ਹੈ ਉਹ ਪੰਜਾਬੀਆਂ ਦੀ ਜ਼ਿੰਦਗੀ ਦੇ ਵਿੱਚ ਵੀ ਜ਼ਹਿਰ ਘੋਲ ਰਿਹਾ। ਅੰਕੜੇ ਪੰਜਾਬ ਸਰਕਾਰ ਦੇ ਹੈ ਤੇ ਹੁਣ ਵੀਡੀਓ ਦੇ ਅਗਲੇ ਹਿੱਸੇ ਦੇ ਵਿੱਚ ਆ ਤੁਹਾਨੂੰ ਦਿਖਾਵਾਂਗੇ ਕਿ ਪੰਜਾਬ ਦੇ ਸਿਹਤ ਮੰਤਰੀ ਕੀ ਕਹਿ ਰਹੇ ਨੇ, ਸੈਂਪਲ ਕਿਵੇਂ ਕਲੈਕਟ ਕੀਤੇ ਜਾ ਰਹੇ ਨੇ, ਲੋਕਾਂ ਨੂੰ ਕਿਵੇਂ ਜਾਗਰੂਕ ਬਣਾਇਆ ਜਾ ਰਿਹਾ ਹੈ ਕਿ ਤੁਹਾਨੂੰ ਹੁਣ ਬਾਜ਼ਾਰ ਦੇ ਵਿੱਚ ਮਿਲਣੇ ਵਾਲਾ ਖੁੱਲ੍ਹਾ ਪਨੀਰ, ਘਿਓ ਜਾਂ ਫਿਰ ਦੁੱਧ ਨਹੀਂ ਖਾਣਾ ਚਾਹੀਦਾ, ਕਿਉਂਕਿ ਉਸ ਨੂੰ ਖਾ ਕੇ ਤੁਹਾਡੀ ਸਿਹਤ ਖਰਾਬ ਹੋ ਸਕਦੀ ਹੈ, ਤੁਹਾਡੀ ਹੈਲਥ ਕੰਪਰੋਮਾਈਜ਼ ਹੋ ਸਕਦੀ ਹੈ। ਤੇ ਤੁਸੀਂ ਹੁਣ ਸੁਣੋ ਪੰਜਾਬ ਦੇ ਸਿਹਤ ਮੰਤਰੀ ਦਾ ਇਹ ਸਟੇਟਮੈਂਟ ਜੋ ਤੁਹਾਡੀਆਂ ਅੱਖਾਂ ਖੋਲ੍ਹ ਦੇਵੇਗਾ।
ਜਿਵੇਂ ਮਿਲਕ ਤੇ ਉਹਦੇ ਪ੍ਰੋਡਕਟਸ, ਪ੍ਰੋਬਲਮ ਇੱਥੇ ਸ਼ੁਰੂ ਹੁੰਦੀ ਆ ਜੀ। ਜਦੋਂ ਗੱਲ ਆ ਗਈ ਪਨੀਰ ਦੀ, ਉੱਥੇ ਦਿੱਕਤ ਹੈ ਵੱਡੀ। ਜੇ ਗੱਲ ਆ ਗਈ ਦੇਸੀ ਘਿਓ ਦੀ, ਉੱਥੇ ਵੱਡੀ ਪ੍ਰੋਬਲਮ ਹੈ। ਤੇ ਮੈਕਸਿਮਮ ਜਿਹੜੀ ਅਡਲਟਰੇਸ਼ਨ ਹੈ ਉਹਨਾਂ ਦੇ ਵਿੱਚ ਹੈ। ਜੇ ਮੈਂ ਤੁਹਾਡੇ ਨਾਲ ਪਿਛਲੇ ਸਾਲ ਦਾ ਡਾਟਾ ਸ਼ੇਅਰ ਕਰਾਂ, ਜਿਹੜਾ ਤੁਹਾਡਾ ਪਨੀਰ ਹੈਗਾ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਨੀਰ ਜਿਹੜਾ ਹੁੰਦਾ, ਜਿਹੜੇ ਖਾਸ ਕਰਕੇ ਜਿਹੜੇ ਵੈਜੀਟੇਰੀਅਨ ਨੇ, ਉਹ ਕਹਿੰਦੇ ਚਲੋ ਜਿਹੜੇ ਨਾਨ ਵੈਜ ਨਹੀਂ ਲੈਂਦੇ ਵੀ ਆਪਾਂ ਪਨੀਰ ਲੈ ਲਓ, ਬਹੁਤ ਅੱਛਾ ਸੋਰਸ ਹੈ ਇਹ। ਉਹਦੇ ਵਿੱਚੋਂ ਅਸੀਂ ਜਿਹੜੇ ਸਾਡੇ ਪੰਜ ਸੌ ਇਕੱਤੀ ਸੈਂਪਲ ਸੀ, ਉਹਦੇ ਚੋਂ ਜਿਹੜੇ ਇੱਕ ਸੌ ਛਿਆਨਵੇਂ ਸੀ, ਜੋ ਕਿ ਬਹੁਤ ਵੱਡਾ ਨੰਬਰ ਹੈ, ਮਤਲਬ ਤੁਸੀਂ ਕਹਿ ਲਓ ਵੀ ਵਨ ਥਰਡ ਤੋਂ ਵੀ ਜ਼ਿਆਦਾ, ਉਹ ਸਬ ਸਟੈਂਡਰਡ ਸੀ। ਤੇ ਉਸ ਤੋਂ ਵੀ ਜਿਹੜੀ ਮਾੜੀ ਗੱਲ ਹੈ, ਜਿਹੜੇ ਉਣਾਨਵੇਂ ਉਣਾਹਠ ਸੈਂਪਲ ਹੈ ਜਿਹੜੇ ਹੈਗੇ ਆ, ਉਹ ਅਨਸੇਫ ਸੀ। That means ਕਿ ਉਹਨਾਂ ਨੇ ਕੋਈ ਇਹੋ ਜਿਹੇ ਸਟਾਰਚ ਔਰ ਇਹੋ ਜਿਹੇ ਕੈਮੀਕਲਸ ਯੂਜ਼ ਕੀਤੇ ਆ ਜਿਹੜੇ ਨਹੀਂ ਯੂਜ਼ ਕਰਨੇ ਚਾਹੀਦੇ। ਇਹਦਾ ਮੈਂ ਤੁਹਾਨੂੰ ਅੱਗੇ ਵੀ ਦੱਸਾਂਗਾ ਵੀ ਅਸੀਂ ਇਹਦੇ ਵਾਸਤੇ ਹੋਰ ਕੀ ਕਰਦੇ ਹਾਂ। ਇਹ ਪਹਿਲਾ ਕੰਮ ਹੈ। ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਹੋਵੇ, ਉਹਨਾਂ ਨੂੰ ਪਤਾ ਹੋਵੇ ਕਿ ਜੇ ਅਸੀਂ ਪਨੀਰ ਲੈਣਾ ਹੈਗਾ ਤਾਂ ਕਿਸੇ ਸਰਟੀਫਾਈਡ ਸੋਰਸ ਤੋਂ, ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ, ਉਹਨਾਂ ਤੋਂ ਲੈਣਾ ਚਾਹੀਦਾ। ਜਾਂ ਤੁਸੀਂ ਇਹ ਕੋਈ ਬਹੁਤੀ ਔਖੀ ਚੀਜ਼ ਨਹੀਂ ਹੈ, ਜੇ ਤੁਸੀਂ ਪਨੀਰ ਖਾਣਾ ਤੇ ਘਰੇ ਬਣਾ ਲਓ ਉਹਨੂੰ। ਆਪਣੇ ਆਮ ਲੇਡੀਜ਼ ਜਦੋਂ ਦੁੱਧ ਖਰਾਬ ਹੋ ਜਾਂਦਾ ਸੀ, ਪਨੀਰ ਖੁਦ ਬਣਾਉਂਦੀਆਂ ਸੀ, ਤੇ ਤੁਸੀਂ ਮਿਲਕ ਲੈ ਕੇ ਖੁਦ ਪਨੀਰ ਬਣਾ ਲਓ। ਬਾਜ਼ਾਰ ਤੋਂ ਘੱਟ ਤੋਂ ਘੱਟ ਖਰੀਦੋ, ਉਹਦਾ ਘੱਟ ਤੋਂ ਘੱਟ ਇਸਤੇਮਾਲ ਕਰੋ। ਲੇਕਿਨ ਇਹਦੇ ਨਾਲ ਨਾਲ ਮੈਂ ਜਿਹੜੇ ਜਿਹੜੇ ਫੂਡ ਬਿਜ਼ਨਸ ਆਪਰੇਟਰਸ ਹੈ, ਚਾਹੇ ਉਹ ਵੱਡੀਆਂ ਦੁਕਾਨਾਂ ਵਾਲੇ ਹੋਣ, ਛੋਟੀਆਂ ਵਾਲੇ ਹੋਣ, ਵੀ ਜੇ ਉਹ ਵੀ ਪਨੀਰ ਟੈਸਟ ਕਰਦੇ ਆ ਤਾਂ ਤੁਹਾਡੇ ਸਾਡੇ ਕੋਲ ਫੈਸਿਲਿਟੀ ਹੈ ਕਿ ਤੁਸੀਂ ਸਾਡੀ ਫੂਡ ਸੇਫਟੀ ਵੀ ਜਿਹੜੀ ਔਨ ਵੀਲਸ ਹੈਗੀ ਆ, ਵੈਨ ਮੰਗਾਓ ਤੇ ਉਹਨੂੰ ਟੈਸਟ ਕਰਾ ਲਓ, ਆਪਣੀ ਸੇਫਟੀ ਵਾਸਤੇ ਵੀ ਤੇ ਲੋਕਾਂ ਦੀ ਸੇਫਟੀ ਵਾਸਤੇ ਵੀ। ਇਹ ਜਿਹੜੀਆਂ ਫਿਗਰਸ ਹੈਗੀਆਂ, ਇਹ ਬਹੁਤ ਜ਼ਿਆਦਾ ਮਤਲਬ ਡਿਸਟਰਬੈਂਸ ਹੈਗੀਆਂ। ਇਹਦੇ 'ਚ ਅਸੀਂ ਵੈਸੇ ਵੀ ਜਿਹੜਾ ਤੁਹਾਡੇ ਅਠਾਰਾਂ ਕੁਇੰਟਲ, ਕਦੇ ਮਤਲਬ ਕਿਤੇ ਇੱਕ ਕੁਇੰਟਲ, ਕਿਤੇ ਦੋ ਕੁਇੰਟਲ, ਕਿਤੇ ਤਿੰਨ ਕੁਇੰਟਲ, ਜਿੱਥੇ ਸਾਨੂੰ ਲੱਗਦਾ ਵੀ ਦੇਖਣ ਨੂੰ ਜਿਹੜਾ ਹੈਗਾ ਠੀਕ ਨਹੀਂ ਹੈ, ਉਹਨੂੰ ਅਸੀਂ ਡਿਸਟਰੋਏ ਵੀ ਕਰਦੇ ਹਾਂ। ਇਸੇ ਤਰ੍ਹਾਂ ਜਿਹੜੀ ਦੂਜੀ ਸਭ ਤੋਂ ਵੱਡੀ ਪ੍ਰੋਬਲਮ ਹੈ, ਉਹ ਘਿਓ ਦੇ ਵਿੱਚ ਆਉਂਦੀ ਹੈ। ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ ਤਾਂ ਅਸੀਂ ਦੋ ਸੌ ਬਾਈ ਸੈਂਪਲ ਦੇ ਵਿੱਚੋਂ ਵੀਹ ਜਿਹੜੇ ਹੈਗੇ ਆ ਜੀ, ਤਕਰੀਬਨ ਤਕਰੀਬਨ ਨੌ ਪਰਸੈਂਟ ਜਿਹੜੇ ਹੈਗੇ ਆ, ਉਹ ਸਬ ਸਟੈਂਡਰਡ ਸੀ, ਤੇ ਸਬ ਸਟੈਂਡਰਡ ਨਾਲੋਂ ਜ਼ਿਆਦਾ ਅਠਾਈ ਸੀ ਜਿਹੜੇ ਸੀ ਉਹ ਜਿਹੜੇ ਸੀਗੇ ਉਹ ਅਨਸੇਫ ਸੀਗੇ। ਇਹਨਾਂ ਦੇ ਵਿੱਚ, ਘਿਓ ਦੇ ਵਿੱਚ ਤੇ ਪਨੀਰ ਦੇ ਵਿੱਚ ਮਿਲਾਵਟ ਬਹੁਤ ਹੈ ਜੀ। ਦੇਖੋ, ਕੁਝ ਬੰਦੇ ਹੈਗੇ ਆ ਜਿਹੜੇ ਜਿਸ ਤਰ੍ਹਾਂ ਜਿਹੜੇ ਮਾੜੇ ਕੰਮ ਕਰਨ ਵਾਲੇ ਆ, ਜਿਹੜੇ ਕ੍ਰਿਮੀਨਲ ਹੈ, ਇਹ ਵੀ ਇੱਕ ਬਹੁਤ ਵੱਡਾ ਕ੍ਰਾਈਮ ਸਮਝਦਾ ਮੈਨੂੰ। ਦੇਸੀ ਘਿਓ ਦੇ ਵਿੱਚ ਬਹੁਤ ਹੈ, ਕਿਉਂਕਿ ਅੱਜ ਕੱਲ੍ਹ ਇੱਕ ਤੁਸੀਂ ਹੋਰ ਸੁਣਿਆ ਹੋਣਾ A one ਘੀ, A to ਘੀ ਸੁਣਿਆ ਹੋਇਆ ਜੀ? ਜਿਹੜਾ A one ਹੈ ਉਹ ਮਤਲਬ ਜੇ ਛੇ ਸੌ ਤੋਂ ਹਜ਼ਾਰ ਰੁਪਏ ਕਿਲੋ ਹੈ, ਇਹ A to ਕਰਕੇ ਉਹਨੂੰ ਦੋ ਹਜ਼ਾਰ ਤਿੰਨ ਹਜ਼ਾਰ ਰੁਪਏ ਕਿਲੋ ਵੇਚੀ ਜਾਂਦੇ ਆ। There is nothing like A two ghee. ਕੋਈ ਮਤਲਬ ਕੋਈ ਕਲਾਸੀਫਿਕੇਸ਼ਨ ਉਹਨੇ ਆਪੇ ਬਣਾ ਲਈ ਹੈ ਜੀ ਲੋਕਾਂ ਨੇ। ਕੋਈ ਕੋਈ ਮਤਲਬ ਕਿ ਇਹਦੇ 'ਚ ਕੋਈ ਹੈ ਜੀ ਇਦਾਂ ਦਾ ਸਟੈਂਡਰਡ? ਕੁਝ ਨਹੀਂ ਹੈ ਜੀ। ਕੋਈ ਕੋਈ A to ਘੀ ਨਹੀਂ ਹੈ ਜੀ ਕਿਤੇ ਵੀ ਕੋਈ। ਮਤਲਬ ਇਹਦੇ ਨਾਲ ਮਿਸਲੀਡ ਹੋਣ ਦੀ ਲੋੜ ਨਹੀਂ ਹੈ। ਅਗੇਨ ਮੈਂ ਕਹੂੰਗਾ ਕਿ ਤੁਸੀਂ ਜਿਹੜਾ ਨੋਨ ਸੋਰਸ ਹੈ, ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ, ਉਹਨਾਂ ਤੋਂ ਲਓ।
ਜਾਂ ਤੁਸੀਂ ਜਿਹੜਾ ਹੈਗਾ, ਇਹ ਕੋਈ ਰਾਕਟ ਸਾਇੰਸ ਨਹੀਂ ਹੈ, ਹਰ ਘਰ ਦੇ ਵਿੱਚ ਦੇਸੀ ਘਿਓ ਬਣਦਾ ਸੀਗਾ ਜੀ। ਤੁਸੀਂ ਦੁੱਧ ਲਓ, ਚਾਹੇ ਉਸ ਤੋਂ ਪਨੀਰ ਬਣਾਓ ਔਰ ਉਹਦੇ ਤੋਂ ਮਲਾਈ ਉਤਾਰ ਕੇ ਉਹਦੇ ਨਾਲ ਮੱਖਣ ਵੀ ਬਣਦਾ ਔਰ ਤੋਂ ਦੇਸੀ ਘਿਓ ਵੀ ਬਣਦਾ, ਔਰ ਉਸੇ ਦੁੱਧ ਦੇ ਨਾਲ ਜਿਹੜਾ ਤੁਸੀਂ ਲੈਂਦੇ ਹੋ, ਉਹਦੇ ਨਾਲ ਤੁਹਾਨੂੰ ਜਿਹੜਾ ਹੈਗਾ ਉਹਨੂੰ ਸਕਿਮ ਫ੍ਰੀ ਮਿਲਕ ਵੀ ਮਿਲਦਾ, ਉਹਦੇ ਨਾਲ ਦਹੀਂ ਵੀ ਬਣਦਾ। ਤੇ ਉਹਦੇ ਨਾਲ ਤੁਸੀਂ ਬੈਟਰ ਇਹ ਹੈ ਕਿ ਉਹਨੂੰ ਦੁੱਧ ਲੈ ਕੇ ਤੁਸੀਂ ਪਨੀਰ ਵੀ ਆਪ ਬਣਾਓ ਤੇ ਘਿਓ ਵੀ ਆਪ ਬਣਾਓ ਜਾਂ ਨੋਨ ਸੋਰਸ ਤੋਂ ਲਓ, ਕਿਉਂਕਿ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਅਡਲਟਰੇਸ਼ਨ ਬਹੁਤ ਜ਼ਿਆਦਾ ਹੈਗੀ ਆ। ਤੇ ਤੀਜੀ ਗੱਲ ਇਹ ਹੈਗੀ ਹੈ ਕਿ ਜਿਹੜਾ ਅੱਗੇ ਮਿਲਕ ਹੈ, ਮਿਲਕ ਦੇ ਵਿੱਚ ਸਬ ਸਟੈਂਡਰਡ ਤਾਂ ਹੈ, ਪਹਿਲਾਂ ਬਹੁਤ ਜ਼ਿਆਦਾ ਸੀ। ਜਿਵੇਂ ਬਾਈ ਤੇਈ ਦੀ ਗੱਲ ਕਰਾਂ ਵੀ ਚੌਦਾਂ ਸੌ ਤੋਂ ਚਾਰ ਸੌ ਸਤਾਸੀ, ਤੇ ਜਦੋਂ ਦੀ ਅਸੀਂ ਸਖਤੀ ਕੀਤੀ ਹੈ, ਜਿਹੜੇ ਫੂਡ ਸੇਫਟੀ ਵੈਨਸ ਆਈਆਂ, ਹੁਣ ਜਿਹੜਾ ਉਸ ਤੋਂ ਬਾਅਦ ਅਸੀਂ ਛੇ ਸੌ ਚੁਰੰਜਾ ਚੋਂ ਅਠਾਸੀ ਤੇ ਇਸ ਵਾਰੀ ਤਿੰਨ ਸੌ ਦਸ ਦੇ ਵਿੱਚੋਂ ਬਿਆਸੀ। ਸੋ ਇਸੇ ਤਰ੍ਹਾਂ ਹੁਣ ਜਿਹੜਾ ਇਸ ਸਾਲ ਦਾ ਇੱਕ ਸੌ ਬਾਨਵੇਂ ਦੁੱਧ ਦੇ ਵਿੱਚ ਸਬ ਸਟੈਂਡਰਡ ਤਾਂ ਹੈ, ਮੰਨ ਲਓ ਜਿਵੇਂ ਕਿਸੇ ਨੇ ਪਾਣੀ ਪਾਤਾ, ਜ਼ਿਆਦਾ ਕਾਮਨੈਸਟ ਇਹੀ ਆ ਵੀ ਉਹ ਪਾਣੀ ਪਾ ਦਿੰਦੇ ਆ, ਵੀ ਪਾਣੀ ਸਾਫ਼ ਪਾਉਂਦੇ ਕਿ ਨਹੀਂ ਪਾਉਂਦੇ ਉਹ ਅੱਡ ਗੱਲ ਹੈ, ਪਾਣੀ ਪਾ ਦਿੰਦੇ ਆ ਜ਼ਿਆਦਾ। ਇਹ ਦੁੱਧ ਦੇ ਵਿੱਚ ਅਨਸੇਫ ਵਾਲੀ ਜਿਹੜੀ ਗੱਲ ਹੈ ਉਹ ਕੋਈ ਇੱਕ ਅੱਧਾ ਹੁੰਦਾ, ਕੋਈ ਜ਼ਿਆਦਾ ਨਹੀਂ ਹੁੰਦੇ। ਇਸ ਕਰਕੇ ਬੈਟਰ ਹੈ ਕਿ ਜਿਹੜਾ ਮਿਲਕ ਹੈ ਉਹਨੂੰ ਲੈ ਕੇ ਯੂਜ਼ ਕੀਤਾ ਜਾਵੇ। ਇਸ ਤੋਂ ਸਿਵਾਏ ਜਿਹੜਾ ਆਪਾਂ ਨੂੰ ਜ਼ਿਆਦਾ ਪਤਾ ਨਹੀਂ ਹੁੰਦਾ ਉਹ ਉਹ ਹੈਗਾ ਜਿਹੜੇ ਤੁਹਾਡੇ ਬਾਕੀ ਜਿਹੜੇ ਸੈਂਪਲ ਲੈਂਦੇ ਹਾਂ ਅਸੀਂ, ਉਹ ਜਿਹੜੇ ਮਸਾਲੇ ਹੈਗੇ ਆ, ਮਸਾਲਿਆਂ ਦੇ ਵਿੱਚ ਵੀ ਅਡਲਟਰੇਸ਼ਨ ਬਹੁਤ ਹੈ ਜੀ। ਖਾਸ ਕਰਕੇ ਜਿਵੇਂ ਆਪਾਂ ਹਲਦੀ ਬਹੁਤ ਯੂਜ਼ ਕਰਦੇ ਹਾਂ ਜਾਂ ਆਪਾਂ ਦੇਗੀ ਮਿਰਚ ਹੋ ਗਈ, ਉਹਨਾਂ ਦੇ ਵਿੱਚ ਵੀ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਜਿਹੜੇ ਅਨਸੇਫ ਸੈਂਪਲਸ ਆਉਂਦੇ ਆ, ਉਹਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਨੂੰ ਕਿਸੇ ਨੋਨ ਸੋਰਸ ਤੋਂ ਲੈਣੇ ਚਾਹੀਦੇ ਆ, ਜਾਂ ਬਹੁਤੇ ਮਸਾਲੇ ਜਿਹੜੇ ਹੈਗੇ ਆਪਣੇ ਲੇਡੀਜ਼ ਘਰੇ ਬਣਾ ਲੈਂਦੇ ਆ। ਫਰੂਟਸ ਐਂਡ ਵੈਜੀਟੇਬਲਸ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆਈ ਹੈ। ਸੋ ਜਿਹੜੇ ਫਰੂਟਸ ਔਰ ਵੈਜੀਟੇਬਲਸ ਆ ਉਹ ਅਜੇ ਵੀ ਸੇਫ ਹੈਗੇ ਆ, ਤੇ ਉਹਦੇ ਵਿੱਚ ਅਸੀਂ ਪੈਸਟੀਸਾਈਡਸ ਹੋਰ ਦੂਜੇ ਵੀ ਜਿੰਨੇ ਕੁ ਅਸੀਂ ਹੁਣ ਤੱਕ ਸਾਡੀ ਟੈਸਟਿੰਗ ਹੋਈ ਆ ਉਹ ਵਿਦਨ ਪਰਮਿਸਿਬਲ ਲਿਮਿਟਸ ਆਏ ਆ, ਉਹਦੇ ਵਿੱਚ ਉਸ ਤੋਂ ਬਜਾਉਣ ਨਹੀਂ ਆਏ ਹੈ। ਇਹਦੇ ਵਿੱਚ ਇੱਕ ਇਸ਼ੂ ਸੀਗਾ ਜਿਹੜਾ ਫਰੂਟਸ ਦੇ ਵਿੱਚ ਕੈਲਸ਼ੀਅਮ ਕਾਰਬਾਈਡ, ਉਹ ਅਸੀਂ ਰਿਪੀਟਡਲੀ ਚੈੱਕ ਕਰਦੇ ਹਾਂ। ਉਹਨਾਂ ਦੇ ਵਿੱਚ ਪਹਿਲਾਂ ਸੀਗੀ ਇਸ਼ੂ ਇਹ, ਪਰ ਹੁਣ ਕੈਲਸ਼ੀਅਮ ਕਾਰਬਾਈਡ ਨਹੀਂ ਯੂਜ਼ ਕਰ ਰਹੇ। ਹੁਣ ਜਿਹੜੇ ਸਾਡੇ ਕੋਲੇ ਅਸੀਂ ਨਾ ਰਾਈਪਨਿੰਗ ਚੈਂਬਰਸ ਹੈਗੇ ਆ ਮੰਡੀਆਂ ਦੇ ਵਿੱਚ ਤਾਂ ਅਸੀਂ ਬਣਾ ਦਿੱਤੇ, ਵੈਸੇ ਵੀ ਜਿਹੜੇ ਆਉਂਦੇ ਹੈਗੇ ਉਹਨਾਂ ਵਿੱਚ ਜਿਹੜੀ ਗੈਸ ਹੀ ਯੂਜ਼ ਕਰ ਰਹੇ ਜਿਹੜੀ ਕਿ ਪਰਮਿਟਡ ਹੈਗੀ ਆ, ਉਹਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਹੈ। So we can consume more fruits. ਤੇ ਇਸੇ ਤਰ੍ਹਾਂ ਜਿਹੜਾ ਤੁਹਾਡਾ ਵੈਜੀਟੇਬਲਸ ਹੈਗੇ ਆ, ਸੈਲਡਸ ਹੈਗੇ ਆ, ਉਹਨਾਂ ਦੇ ਵਿੱਚ ਦਿੱਕਤ ਨਹੀਂ ਹੈ। ਸੋ ਉਹ ਆਪਾਂ ਨੂੰ ਪ੍ਰੈਫਰੈਂਸ ਹੋਣੀ ਚਾਹੀਦੀ ਆ। ਤੇ ਇਹਦੇ ਨਾਲ ਜਿਹੜਾ ਤੁਹਾਡਾ ਬਹੁਤ ਇੰਪੋਰਟੈਂਟ ਡਾਟਾ ਹੈਗਾ ਕਿ ਅਸੀਂ ਜਿਹੜੀਆਂ ਸਾਡੀ ਅਵੇਅਰਨੈਸ ਕੈਂਪੇਨ ਹੈ ਉਹਦੇ ਵਿੱਚ ਅਸੀਂ ਪੰਜ ਹਜ਼ਾਰ ਦੋ ਸੌ ਸੋਲਾਂ ਸੈਂਪਲ ਟੈਸਟ ਕੀਤੇ ਆ, ਜਿਨ੍ਹਾਂ ਤੋਂ ਚਾਰ ਸੌ ਪੈਂਤੀ ਨਾਨ ਕਨਫਰਮਿੰਗ ਆ। ਤੇ ਜਿਹੜੇ ਉਹਦੇ ਵਿੱਚੋਂ ਖਰਾਬ ਹੁੰਦੇ ਆ ਫਿਰ ਅਸੀਂ ਉਹਨਾਂ ਨੂੰ ਸਮਝਾਉਂਦੇ ਆ, ਉਹਨਾਂ ਨੂੰ ਕਹਿੰਦੇ ਇੰਪਰੂਵ ਕਰੋ, ਤੇ ਜਿੱਥੋਂ ਸਾਡੇ ਸੈਂਪਲ ਫੇਲ ਹੁੰਦੇ ਆ ਫਿਰ ਅਸੀਂ ਉਹਨਾਂ ਦਾ ਜਦੋਂ ਲੋੜ ਪੈਂਦੀ ਆ ਦੂਜੇ ਜਾ ਕੇ ਜਿਹੜੇ ਐਨਫੋਰਸਮੈਂਟ ਸੈਂਪਲ ਹੈ ਉਹ ਵੀ ਅਸੀਂ ਉਹਨਾਂ ਨੂੰ ਭਰਦੇ ਆ। ਇਸ ਤੋਂ ਸਿਵਾਏ ਜਿਹੜਾ ਹੈਗਾ ਅਸੀਂ ਕਿਸੇ ਨੂੰ ਜਿਹੜਾ ਇਹਦੇ ਚੋਂ, ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ, ਪਿਛਲੇ ਤਿੰਨ ਸਾਲ ਦੀ, ਇਹਦੇ ਵਿੱਚ ਚਾਹੇ ਏਡੀਸੀ ਕੋਰਟ ਹੈ ਜਾਂ ਸੀਜੀਐਮ ਕੋਰਟ ਹੈ, ਜੇ ਤਾਂ ਸਬ ਸਟੈਂਡਰਡ ਹੋਵੇ ਫਿਰ ਉਹ ਏਡੀਸੀ ਕੋਰਟ 'ਚ ਜਾਂਦਾ, ਉਹਨੂੰ ਜੁਰਮਾਨਾ ਹੁੰਦਾ, ਤੇ ਜਿਹੜੇ ਮਤਲਬ ਅਨਸੇਫ ਆਵੇ ਤਾਂ ਫਿਰ ਉਹ ਜੁਡੀਸ਼ੀਅਲ ਕੋਰਟਸ ਜਾਂਦੇ ਆ ਔਰ ਉਹਨੂੰ ਫਿਰ ਸਜ਼ਾ ਵੀ ਹੁੰਦੀ ਆ। ਔਰ ਪਿਛਲੇ ਪੰਜ ਸਾਲ 'ਚ ਇੱਕ ਸੌ ਪੰਤਾਲੀ ਬੰਦਿਆਂ ਦੀ ਕਨਵਿਕਸ਼ਨ ਹੋਈ ਆ, ਉਹਨਾਂ ਨੂੰ ਛੇ ਮਹੀਨੇ ਦੀ ਸਜ਼ਾ ਵੀ ਹੋਈ ਆ। ਆ ਖਾਸ ਕਰਕੇ ਜਿਹੜੇ ਪਨੀਰ ਵਾਲੇ ਔਰ ਜਿਹੜੇ ਦੇਸੀ ਘੀ ਵਾਲੇ ਆ, ਇੱਕ ਸੌ ਪੰਤਾਲੀ ਬੰਦਿਆਂ ਨੂੰ ਛੇ ਮਹੀਨੇ ਤੱਕ ਦੀ ਸਜ਼ਾ ਹੋਈ ਆ। ਇਹਦੇ ਵਿੱਚ ਜਿਵੇਂ ਚੌਵੀ ਪੱਚੀ 'ਚ ਟੋਟਲ ਕੇਸ ਜਿੰਨੇ ਸੀ ਚਾਰ ਸੌ ਉਣਾਸੀ ਤੇ ਸਤੱਤਰ ਬੰਦੇ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ, ਤੇ ਉਹਨਾਂ ਨੂੰ ਜੁਰਮਾਨਾ ਵੀ ਹੋਇਆ ਜੀ। ਤੇਈ ਚੌਵੀ 'ਚ ਇੱਕ ਲੱਖ ਪਚਾਨਵੇਂ ਹਜ਼ਾਰ ਜੁਰਮਾਨਾ ਹੋਇਆ ਸੀ ਤੇ ਚੌਵੀ ਪੱਚੀ 'ਚ ਚਾਰ ਲੱਖ ਤਿਹੱਤਰ ਹਜ਼ਾਰ। ਅਸੀਂ ਜੁਰਮਾਨਾ ਵੀ ਵਧਾ ਰਹੇ ਹਾਂ, ਜਿਹੜੇ ਮਿਲਾਵਟਖੋਰ ਹੈ ਉਹਨਾਂ ਦੀ ਸਜ਼ਾ ਵਧਾ ਰਹੇ ਹਾਂ, ਉਹਨਾਂ ਨੂੰ ਪਨਿਸ਼ਮੈਂਟ ਵੀ ਦਵਾ ਰਹੇ ਹਾਂ। ਇਹਦੇ ਨਾਲ ਨਾਲ ਸਾਡਾ ਜਿਹੜੀ ਅੱਜ ਦੀ ਮੀਟਿੰਗ, ਇਹਦਾ ਮੇਰਾ ਪੀਸੀ ਕਰਨ ਦਾ ਮਕਸਦ ਇਹ ਆ ਵੀ ਲੋਕਾਂ ਦੇ ਵਿੱਚ ਜੇ ਅਵੇਅਰਨੈਸ ਹੋਏਗੀ ਤਾਂ ਉਹ ਇਸ ਮਿਲਾਵਟਖੋਰਾਂ ਤੋਂ ਬਚ ਸਕਦੇ ਆ।
ਤੁਸੀਂ ਪੰਜਾਬ ਦੇ ਸਿਹਤ ਮੰਤਰੀ ਦੀ ਗੱਲਬਾਤ ਸੁਣੀ, ਕਿਵੇਂ ਪੰਜਾਬ ਦੇ ਲੋਕਾਂ ਨੂੰ ਘਿਓ, ਦੁੱਧ, ਪਨੀਰ ਤੇ ਮਸਾਲੇ ਦੇ ਨਾਂ ਤੇ ਠੱਗਿਆ ਜਾ ਰਿਹਾ ਤੇ ਕਿਵੇਂ ਉਹਨਾਂ ਦੀ ਜਿਹੜੀ ਹੈਲਥ ਹੈ ਉਸ ਨੂੰ ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਰੀਫ ਦੇ ਵਿੱਚ ਹੁਣ ਤੁਹਾਨੂੰ ਦੱਸਾਂਗਾ ਕਿ ਕਿਵੇਂ ਅਡਲਟਰੇਟਡ ਯਾਨੀ ਅ, ਅ, ਜ਼ਹਿਰੀਲੀਆਂ ਮਿਲਾਵਟੀ ਚੀਜ਼ਾਂ ਤੁਹਾਡੀ ਸਿਹਤ ਵਿਗਾੜ ਸਕਦੀਆਂ ਨੇ। ਸਭ ਤੋਂ ਪਹਿਲਾਂ ਜਿਹੜਾ ਇੰਪੈਕਟ ਹੁੰਦਾ ਤੁਹਾਡੀ ਡਾਈਜੈਸ਼ਨ ਤੇ ਹੁੰਦਾ ਹੈ। ਜੇ ਤੁਸੀਂ ਅਡਲਟਰੇਟਡ ਦੁੱਧ, ਘਿਓ, ਪਨੀਰ ਖਾਂਦੇ ਹੋ ਤਾਂ ਤੁਹਾਨੂੰ ਇਨਡਾਈਜੈਸ਼ਨ ਦੀ ਪ੍ਰੋਬਲਮ ਆ ਸਕਦੀ ਹੈ, ਤੁਹਾਡਾ ਖਾਣਾ ਨਹੀਂ ਪਚੇਗਾ, ਤੁਹਾਨੂੰ ਲੂਜ਼ ਮੋਸ਼ਨ ਲੱਗ ਸਕਦੇ ਨੇ, ਗੈਸਟ੍ਰੋਐਂਟਰਾਈਟਿਸ ਦੀ ਪ੍ਰੋਬਲਮ ਹੋ ਸਕਦੀ ਹੈ। ਅ, ਤੇ ਦੂਜਾ ਜਿਹੜਾ ਵੱਡਾ ਇੰਪੈਕਟ ਹੈ ਕਿ ਅ, ਜਿਹੜੀ ਨਿਊਟ੍ਰੀਸ਼ਨ ਤੁਹਾਨੂੰ ਇਹਨਾਂ ਚੀਜ਼ਾਂ ਤੇ ਮਿਲਦੀ ਹੈ, ਅ, ਭਾਵੇਂ ਤੁਸੀਂ ਅ, ਅ, ਕੈਲਸ਼ੀਅਮ ਲੈ ਲਓ, ਦੁੱਧ 'ਚ ਮਿਲਦਾ ਤੁਹਾਨੂੰ, ਜਾਂ ਫਿਰ ਤੁਹਾਨੂੰ ਪ੍ਰੋਟੀਨ ਮਿਲਦੀ ਹੈ, ਇਹਦੇ ਦੂਜੇ ਜਿਹੜੇ ਨਿਊਟ੍ਰੀਐਂਟਸ ਮਿਲਦੇ ਨੇ ਉਹ ਤੁਹਾਨੂੰ ਨਹੀਂ ਮਿਲਣਗੇ, ਕਿਉਂਕਿ ਜਿਹੜੀ ਅਡਲਟਰੇਟਡ ਚੀਜ਼ ਹੈ ਉਹਦੇ ਵਿੱਚ ਇਨ ਚੀਜ਼ਾਂ ਦੀ ਐਬਸੈਂਸ ਹੁੰਦੀ ਹੈ, ਇਹ ਚੀਜ਼ਾਂ ਮਿਲਦੀਆਂ ਨਹੀਂ। ਤੇ ਫਿਰ ਤੁਸੀਂ ਗੱਲ ਕਰ ਲਓ, ਅ, ਜੇ ਤੁਸੀਂ ਲੌਂਗ ਰਨ ਤੇ ਇਹਨਾਂ ਚੀਜ਼ਾਂ ਨੂੰ ਖਾਈ ਜਾਂਦੇ ਹੋ ਤੇ ਤੁਹਾਨੂੰ ਕਿਡਨੀ ਜਾਂ ਫਿਰ ਲੀਵਰ ਲੀਵਰ ਦਾ ਜਿਹੜਾ ਨੁਕਸਾਨ ਹੈ ਉਹ ਹੋ ਹੋ ਸਕਦਾ ਹੈ, ਕਿਉਂਕਿ ਜਿਹੜੇ ਕੈਮੀਕਲ ਦੇ ਨਾਲ ਇਹ ਮਿਲਾਵਟੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ ਉਹ ਤੁਹਾਡੇ ਲੀਵਰ ਜਾਂ ਕਿਡਨੀ ਨੂੰ ਡੈਮੇਜ ਕਰ ਸਕਦੇ ਨੇ। ਤੇ ਉਸ ਤੋਂ ਬਾਅਦ ਹੋਰ ਲੌਂਗਰ ਰਨ 'ਚ ਤੁਹਾਨੂੰ ਦਿਲ ਦੀ ਬਿਮਾਰੀ ਹੋ ਸਕਦੀ ਹੈ, ਹਾਰਟ ਡਿਜ਼ੀਜ਼ਸ ਹੋ ਸਕਦੀਆਂ ਨੇ, ਅ, ਤੁਹਾਡਾ ਬੀ ਪੀ ਵੱਧ ਸਕਦਾ ਹੈ, ਤੁਹਾਡਾ ਕੋਲੇਸਟ੍ਰੋਲ ਵੱਧ ਸਕਦਾ ਹੈ। ਤੇ ਕਿਉਂਕਿ ਇਹ ਜਿਹੜੀਆਂ ਮਿਲਾਵਟੀਆਂ ਚੀਜ਼ਾਂ ਨੇ ਉਹਨਾਂ ਦੇ ਵਿੱਚ ਕੈਮੀਕਲ ਹੁੰਦੇ ਨੇ, ਹਾਨੀਕਾਰਕ ਡੇਂਜਰਸ ਕੈਮੀਕਲਸ। ਐਲਰਜੀ ਤੁਹਾਨੂੰ ਹੋ ਸਕਦੀ ਹੈ ਤੇ ਸਕਿਨ ਦੀ ਤੁਹਾਨੂੰ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਜਿਹੜਾ ਕੈਮੀਕਲ ਤੁਹਾਡੇ ਸਰੀਰ ਤੇ ਜਾਵੇਗਾ ਉਹ ਬਾਹਰ ਤੱਕ ਕਿਸੇ ਨਾ ਕਿਸੇ ਰੂਪ ਤੇ ਆਵੇਗਾ ਹੀ। ਜੇ ਫਿਲਟਰ ਨਾ ਹੋਇਆ ਤਾਂ ਫਿਰ ਸਕਿਨ ਜਾਂ ਐਲਰਜੀ ਵੀ ਹੋ ਸਕਦੀ ਹੈ। ਤੇ ਆਖਿਰ ਵੱਡਾ ਨੁਕਸਾਨ ਕੈਮੀਕਲ ਅ, ਦੇ ਨਾਲ ਬਣਾਈਆਂ ਗਈਆਂ ਚੀਜ਼ਾਂ ਦੁੱਧ, ਘਿਓ, ਪਨੀਰ ਦਾ ਹੋ ਸਕਦਾ ਹੈ, ਉਹ ਹੈਗਾ ਕੈਂਸਰ, ਕਿਉਂਕਿ ਅ, ਤੁਹਾਡੇ ਬਾਡੀ ਦੇ ਵਿੱਚ ਜਿਹੜੇ ਕੈਂਸਰ ਕਾਰਕ ਨੇ, ਭਾਵੇਂ ਯੂਰੀਆ ਲੈ ਲਓ ਜਾਂ ਫਿਰ ਦੂਜੇ ਕੈਮੀਕਲ ਨੇ ਲੈ ਲਓ, ਜਿਨ੍ਹਾਂ ਨੂੰ ਮਿਕਸ ਕਰਕੇ ਇਹ ਘਿਓ ਦੇ ਦੁੱਧ ਪਨੀਰ ਬਣਾਇਆ ਜਾਂਦਾ ਹੈ, ਤੇ ਉਸ ਦੀ ਪ੍ਰੈਜ਼ੈਂਸ ਕੈਂਸਰ ਦਾ ਕਾਰਨ ਬਣ ਸਕਦੀ ਹੈ। ਕਾਰਸੀਨੋਜੈਨਿਕ ਹੁੰਦੇ ਨੇ ਇਹ ਪ੍ਰੋਡਕਟ। ਇਹ ਇਸ ਦੇ ਕਰਕੇ ਆ ਤੁਹਾਡੀ ਸਿਹਤ ਪੂਰੀ ਤਰ੍ਹਾਂ ਸੇ ਤਰ੍ਹਾਂ ਤੋਂ ਚੈਲੰਜ ਹੋ ਰਹੀ ਹੈ। ਤੇ ਹੁਣ ਪੰਜਾਬ ਸਰਕਾਰ ਦਾ ਇਹ ਇੱਕ ਉਪਰਾਲਾ ਤੁਸੀਂ ਕਹਿ ਲਓ ਜਾਂ ਉਹਨਾਂ ਦੀ ਡਾਇਰੈਕਸ਼ਨ ਆਈ ਹੈ, ਵਾਰਨਿੰਗ ਆਈ ਹੈ ਕਿ ਜੇ ਤੁਸੀਂ ਘਿਓ, ਦੁੱਧ, ਪਨੀਰ ਲੈਣਾ ਤਾਂ ਫਿਰ ਜਿਹੜੇ ਬ੍ਰਾਂਡਡ ਪ੍ਰੋਡਕਟ ਨੇ, ਸਹੀ ਪ੍ਰੋਡਕਟ ਨੇ ਜਾਂ ਫਿਰ ਜੈਨੂਇਨ ਪ੍ਰੋਡਕਟ ਨੇ, ਜੋ ਨਕਲੀ ਨਹੀਂ ਹੁੰਦੇ, ਜਾਂ ਫਿਰ ਤੁਸੀਂ ਸਰਕਾਰੀ ਕੋਈ ਬ੍ਰਾਂਡ ਲੈ ਲਓ, ਉਸ ਨੂੰ ਹੀ ਟਰਸਟ ਕਰੋ। ਖੁੱਲ੍ਹਾ ਘਿਓ, ਦੁੱਧ, ਪਨੀਰ ਜੇ ਕਿਤੇ ਵੇਚਿਆ ਜਾ ਰਿਹਾ ਤਾਂ ਉਸ ਨੂੰ ਟਰਸਟ ਨਾ ਕਰੋ, ਤੁਹਾਡੀ ਸਿਹਤ ਕੰਪਰੋਮਾਈਜ਼ ਹੋ ਸਕਦੀ ਹੈ। ਤੋ ਭਰਾਵੋ, ਇਹ ਸਨ ਅੱਜ ਦਾ ਵੀਡੀਓ, ਅੱਜ ਦਾ ਐਪੀਸੋਡ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਤੁਹਾਡਾ ਕੋਈ ਸੁਝਾਅ ਹੈ ਤਾਂ ਸਾਨੂੰ ਕਮੈਂਟ ਬਾਕਸ ਤੇ ਜ਼ਰੂਰ ਲਿਖਿਓ ਤੇ ਅਸੀਂ ਛੇਤੀ ਹਾਜ਼ਰ ਹੋਵਾਂਗੇ ਨਵਾਂ ਐਪੀਸੋਡ ਲੈ ਕੇ। ਤੁਸੀਂ ਦੇਖਦੇ ਰਹੋ Punjab Reporter. ਸਤਿ ਸ਼੍ਰੀ ਅਕਾਲ।